ਪਹਿਲੋਂ ਵੀ ਸਰ ਕੀਤਾ ਸੀ, ਅਸੀਂ ਕਹਿ ਰਹੇ ਵੀ ਪਹਿਲੋਂ ਵੀ ਸਾਲ ਡੇਢ ਸਾਲ ਪਹਿਲਾਂ ਇੰਨਾ ਹੀ ਪਾਣੀ ਗੰਦਾ ਆਇਆ ਸੀ, ਅਸੀਂ ਉਦੋਂ ਵੀ ਕੀਤਾ ਸੀ, ਹੁਣ ਫੇਰ ਅਸੀਂ ਕਰ ਰਹੇ ਹੈਗੇ ਆ, ਪਰ ਕੋਈ ਸੁਣਵਾਈ ਨਹੀਂ ਹੈ ਸਾਡੀ।
ਸਾਰੇ ਬਿਮਾਰ, ਇੱਕ ਇੱਕ ਘਰ 'ਚ ਦੋ ਦੋ, ਇੱਕ ਇੱਕ ਸਭ ਪੜੇ, ਉਲਟੀ ਟੱਟੀਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ। ਹੁਣ ਅਸੀਂ ਇੱਕ ਇੱਕ ਦੋ ਦੋ ਬੰਦੇ ਸਾਡੇ ਕਮਾਉਣ ਵਾਲੇ, ਉਹ ਹੀ ਮੰਜਿਆਂ ਤੇ ਪਏ ਆ। ਦੱਸੋ ਸਾਡੇ ਕੋਲ ਪੈਸਾ ਕਿੱਥੋਂ ਆਏਗਾ ਡਾਕਟਰਾਂ ਨੂੰ ਦੇਣ ਵਾਸਤੇ?
ਔਰ ਇੱਥੇ ਸਾਡੇ ਬਹੁਤ ਮਤਲਬ ਕਿ ਜ਼ਿੰਦਗੀ ਬਹੁਤ ਅਸੀਂ ਮਾੜੀ ਗੁਜ਼ਾਰ ਰਹੇ ਹਾਂ ਕਿ ਜਿੰਨਾ ਕਹਿੰਦੇ ਨੇ ਵੀ ਉਨਾ ਕੰਮ ਨਹੀਂ ਹੋ ਰਿਹਾ ਔਰ ਪ੍ਰਸ਼ਾਸਨ ਕੋਈ ਸਾਡੀ ਸੁਣਵਾਈ ਨਹੀਂ ਕਰਦਾ ਇੱਥੇ। ਜੇ ਜਾਂਦੇ ਆ ਜੀ, ਕਹਿਣਗੇ ਵੀ ਸੀਵਰੇਜ ਵਾਲੇ ਤਾਂ ਜੀ ਵੀ ਇਹ ਠੇਕੇ ਤੇ ਨੇ ਜੀ, ਹਾਂ ਵੀ ਸਰਕਾਰੀ ਠੇਕੇ ਤੇ ਸੀਵਰੇਜ ਵਾਲੇ ਠੇਕੇ ਦੇ ਠੇਕੇਦਾਰ ਵੀ ਉਹ ਕੰਮ ਨਹੀਂ ਕਰਦੇ।
ਅੱਜ ਰਾਮਨਗਰ ਬਸਤੀ ਦੇ ਲੋਕ ਬਹੁਤ ਗੰਦਾ ਪਾਣੀ ਉੱਥੇ ਆ ਰਿਹਾ ਹੈਗਾ। ਇਹ ਤਾਂ ਪਾਣੀ ਅਜੇ ਸਾਫ਼ ਹੈ ਕਿਉਂਕਿ 10 ਵਜੇ ਭਰਿਆ ਗਿਆ। ਇਹ ਤੋਂ ਪਹਿਲਾਂ ਜੇ ਸਵੇਰੇ ਪਾਣੀ 5 ਵਜੇ ਜਾਂ 6 ਵਜੇ ਤੁਸੀਂ ਭਰੋਗੇ, ਬਹੁਤ ਗੰਦਾ ਪਾਣੀ ਹੈ। ਸੀਵਰੇਜ ਦਾ ਪਾਣੀ ਹੈ, ਜੋ ਗੰਦਾ ਪਾਣੀ ਹੈ, ਉਹ ਵਾਟਰ ਸਪਲਾਈ ਦੇ ਜਿਹੜੇ ਪਾਈਪਾਂ ਨੇ ਉਹਨਾਂ ਦੇ ਵਿੱਚ ਮਿਕਸ ਹੋ ਕੇ ਇਹ ਲੋਕ ਪੀਣ ਲਈ ਮਜਬੂਰ ਨੇ। ਇਹ ਲੋਕ ਨਹਾ ਵੀ ਨਹੀਂ ਸਕਦੇ, ਮੂੰਹ ਵੀ ਨਹੀਂ ਧੋ ਕੇ ਅੱਜ ਇਹ ਲੋਕ ਇਕੱਠੇ ਹੋ ਕੇ ਰਾਮਨਗਰ ਬਸਤੀ ਦੇ ਲੋਕ ਨੇ ਜੋ ਪੀਣ ਲਈ ਤਾਂ ਬਹੁਤ ਵੱਡੀ ਗੱਲ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਪਰਸੋਂ ਮੇਰੇ ਕੋਲੇ ਪਹਿਲੀ ਵਾਰ ਇਹ ਕੰਪਲੇਂਟ ਲੈ ਕੇ ਆਏ ਸੀ। ਸਾਡੀ ਟੀਮਾਂ ਜਿਹੜੀਆਂ ਹੈਗੀਆਂ ਉੱਥੇ ਵਿਜ਼ਿਟ ਕਰਕੇ ਆ ਚੁੱਕੀਆਂ ਹੈਗੀਆਂ, ਦੋ ਲੀਕੇਜਸ ਆਲਰੇਡੀ ਪਲੱਗ ਕਰਤੇ ਜਾ ਚੁੱਕੇ ਹਨ। ਬਾਕੀ ਅੱਜ ਕੱਲ੍ਹ ਵੀ ਟੀਮ ਗਈ ਸੀ ਤੇ ਅੱਜ ਟੀਮ ਫੇਰ ਜਾ ਰਹੀ ਹੈ ਤੇ ਇਹ ਜਿਹੜੀ ਦਿੱਕਤ ਹੈ ਉਹ ਤੁਰੰਤ ਜਿਹੜਾ ਹੈਗਾ ਹੱਲ ਕਰ ਲਿਆ ਜਾਵੇਗਾ।
ਕੀ ਨਾਮ ਹੈ?
ਸਿੱਧਕ ਕੌਰ।
ਕਿੱਥੇ ਰਹਿੰਦੇ?
ਰਾਮਨਗਰ ਬਸਤੀ।
ਕੀ ਦਿੱਕਤ ਆਈ ਹੈ ਜੀ ਇਹ ਜਿਹੜਾ ਡੀਸੀ?
ਪਾਣੀ ਸਾਡਾ ਗੰਦਾ ਆ ਰਿਹਾ ਸਰ, ਬਹੁਤ ਜ਼ਿਆਦਾ ਪਾਣੀ ਗੰਦਾ ਆ ਰਿਹਾ ਹੈਗਾ। 8-10 ਦਿਨ ਹੋ ਗਏ ਨੇ ਵੀ ਪਾਣੀ ਬਹੁਤ ਪਰੇਸ਼ਾਨ, ਬੱਚੇ ਸਾਰੇ ਬਿਮਾਰ ਨੇ। ਘਰ ਜਾ ਕੇ ਤੁਸੀਂ ਘਰ ਘਰ ਵਿੱਚ ਦੇਖੋ, ਇੱਕ ਅੱਧਾ ਮੈਂਬਰ ਬਿਮਾਰ ਪਿਆ ਹੀ ਹੋਇਆ ਵੇ ਵਿੱਚ।
ਅੱਛਾ ਜੀ, ਕਦੋਂ ਤੋਂ ਦਿੱਕਤ ਆ ਰਹੀ ਹੈ?
ਇਹ ਹੋ ਗਏ 10-15 ਦਿਨ ਹੋ ਗਏ ਨੇ, 10-15 ਦਿਨ ਤੱਕ ਹੋ ਗਿਆ। ਪਹਿਲਾਂ ਹਲਕਾ ਹਲਕਾ ਆ ਰਿਹਾ ਸੀ, ਹੁਣ ਬਹੁਤ ਜ਼ਿਆਦਾ ਆ ਰਿਹਾ ਹੈਗਾ।
ਅੱਛਾ ਜੀ, ਇਸ ਸੰਬੰਧ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ?
ਪਹਿਲੋਂ ਵੀ ਸਰ ਕੀਤਾ ਸੀ, ਅਸੀਂ ਕਹਿ ਰਹੇ ਵੀ ਪਹਿਲੋਂ ਵੀ ਸਾਲ ਡੇਢ ਸਾਲ ਪਹਿਲਾਂ ਇੰਨਾ ਹੀ ਪਾਣੀ ਗੰਦਾ ਆਇਆ ਸੀ, ਅਸੀਂ ਉਦੋਂ ਵੀ ਕੀਤਾ ਸੀ, ਹੁਣ ਫੇਰ ਅਸੀਂ ਕਰ ਰਹੇ ਹੈਗੇ ਆ, ਪਰ ਕੋਈ ਸੁਣਵਾਈ ਨਹੀਂ ਹੈ ਸਾਡੀ। ਹੁਣ ਜ਼ਿਆਦਾ ਆ ਰਿਹਾ ਹੈਗਾ ਵੇ।
ਹੁਣ ਅੱਜ ਡਿਪਟੀ ਕਮਿਸ਼ਨਰ ਨੂੰ ਮਿਲੇ ਨੇ, ਕੀ ਕਹਿੰਦੇ ਨੇ ਜੀ?
ਹਲੇ ਤਾਂ ਉਹਨਾਂ ਨੇ ਮਿਲੇ ਨਹੀਂ ਹੈ, ਹਲੇ ਤਾਂ ਮਿਲਣ ਹੀ ਨਹੀਂ ਦਿੱਤਾ, ਬਾਹਰ ਹੀ ਸਾਨੂੰ ਆਪਾਂ ਖੜੇ ਹੈਗੇ ਆ, ਕਹਿੰਦੇ ਵੀ ਥੋੜੀ ਦੇਰ ਤੱਕ ਮਿਲਣਾ ਹੈਗਾ।
ਰਾਮਨਗਰ ਬਸਤੀ ਚ
ਟੈਸਟ ਕਰਾਓ ਸਾਰੇ।
ਕੀ ਨਾਮ ਹੈ?
ਮੇਰਾ ਨਾਮ ਨਿਰਮਲਾ ਦੇਵੀ ਹੈ।
ਕਿੱਥੇ ਰਹਿੰਦੇ ਹੋ?
ਮੈਂ ਰਾਮਨਗਰ ਬਸਤੀ 'ਚ।
ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣੇ ਚਾਹੀਦੇ ਹਾਂ ਵੀ ਸਾਡੀ ਜਿੰਨਾ ਵੀ ਹੋ ਸਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਲਦੀ ਤੋਂ ਜਲਦੀ ਸੁਣਵਾਈ ਹੋਵੇ। ਪਾਣੀ ਬਹੁਤ ਗੰਦਾ ਆ ਰਿਹਾ, ਬੱਚਿਆਂ ਨੂੰ ਦੇਖ ਲਓ, ਬੁੱਢੇ ਜਵਾਨ ਸਾਰੇ ਬਿਮਾਰ, ਇੱਕ ਇੱਕ ਘਰ 'ਚ ਦੋ ਦੋ, ਇੱਕ ਇੱਕ ਸਭ ਪੜੇ, ਉਲਟੀ ਟੱਟੀਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ। ਹੁਣ ਅਸੀਂ ਇੱਕ ਇੱਕ ਦੋ ਦੋ ਬੰਦੇ ਸਾਡੇ ਕਮਾਉਣ ਵਾਲੇ, ਉਹ ਹੀ ਮੰਜਿਆਂ ਤੇ ਪਏ ਆ। ਦੱਸੋ ਸਾਡੇ ਕੋਲ ਪੈਸਾ ਕਿੱਥੋਂ ਆਏਗਾ ਡਾਕਟਰਾਂ ਨੂੰ ਦੇਣ ਵਾਸਤੇ? ਜੇ ਪੈਸੇ ਲਵੇ ਹੋਣਗੇ ਤਾਂ ਅਸੀਂ ਦਵਾਈ ਖਾਵਾਂਗੇ। ਅਸੀਂ ਦਵਾਈਆਂ ਖਾ ਖਾ ਕੇ ਵੀ ਥੱਕ ਗਏ, ਅਲਟਰਾਸਾਊਂਡ ਕਰਾ ਕਰਾ ਕੇ, ਚੈੱਕਅਪ ਕਰਾ ਕਰਾ ਕੇ, ਉਹਦੇ ਵਿੱਚ ਸਾਡੇ ਪਲੇਟ ਡਾਊਨ ਹੈ, ਕਿਤੇ ਡੇਂਗੂ ਬੁਖਾਰ ਹੈ, ਕਿਤੇ ਕੁਛ ਬੁਖਾਰ, ਕਿਤੇ ਪਾਣੀ ਨਾਲ ਉਲਟੀ ਟੱਟੀਆਂ ਦਾ ਜੀ ਬੁਰਾ ਹਾਲ। ਅਸੀਂ
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਰਾਮਨਗਰ ਬਸਤੀ ਦੇ ਰਹਿਣ ਵਾਲੇ ਹਾਂ। ਇਹ ਸਾਡੀ ਸਮੱਸਿਆ ਕਾਫੀ ਦੇਰ ਚੱਲੇ, ਸੀਵਰੇਜ ਭਰੇ ਰਹਿੰਦੇ ਨੇ, ਸੀਵਰੇਜ ਬੋਰਡ 'ਚ ਜਾਂਦੇ ਹਾਂ, ਸਾਡਾ ਕੋਈ ਹੱਲ ਨਹੀਂ ਹੁੰਦਾ। ਔਰ ਉਸ ਤੋਂ ਉੱਪਰ ਇਸ ਕਰਕੇ ਸਾਡੇ ਮੁਹੱਲੇ 'ਚ ਬਹੁਤ ਬਿਮਾਰੀ ਫੈਲ ਰਹੀ ਹੈ। ਹੁਣ 15 ਦਿਨ ਤੋਂ ਆ ਤਾਂ ਪਹਿਲਾਂ ਤੋਂ ਰਿਹਾ ਕਾਫੀ ਦੇਰ ਤੋਂ, ਹੁਣ ਕਾਫੀ ਮਤਲਬ ਕਿ ਵੀ ਨਿਰਾ ਟੋਇਲਟ ਆ ਰਹੀ ਹੈ ਔਰ ਲੋਕੀ ਇਹ ਪਾਣੀ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਬੜੀ ਦੂਰ ਦੀ ਗੱਲ ਹੈ, ਔਰ ਪਾਣੀ ਪੀਣ ਤੋਂ ਮਜਬੂਰ ਹੋਏ ਨੇ, ਕੋਈ ਕਿਤੋਂ ਪਾਣੀ ਭਰ ਕੇ ਰੱਖਦਾ। ਅਸੀਂ ਪਹਿਲਾਂ ਪਰਸੋਂ ਵੀ ਆਏ ਸੀਗੇ ਡੀ ਸਾਹਿਬ ਕੋਲ ਤੇ ਉਹ ਮਤਲਬ ਕਿ ਸਾਡਾ ਹਾਲੇ ਅੱਜ ਫੇਰ ਆਇਆ, ਉਹ ਕਹਿੰਦੇ ਵੀ ਉਹ ਸਾਨੂੰ ਵਿਸ਼ਵਾਸ ਦਾ ਵੀ ਤੁਹਾਡਾ ਕੰਮ ਜਲਦੀ ਹੋ ਜਾਊਗਾ। ਔਰ ਇੱਥੇ ਸਾਡੇ ਬਹੁਤ ਮਤਲਬ ਕਿ ਜ਼ਿੰਦਗੀ ਬਹੁਤ ਅਸੀਂ ਮਾੜੀ ਗੁਜ਼ਾਰ ਰਹੇ ਹਾਂ ਕਿ ਜਿੰਨਾ ਕਹਿੰਦੇ ਨੇ ਵੀ ਉਨਾ ਕੰਮ ਨਹੀਂ ਹੋ ਰਿਹਾ ਔਰ ਪ੍ਰਸ਼ਾਸਨ ਕੋਈ ਸਾਡੀ ਸੁਣਵਾਈ ਨਹੀਂ ਕਰਦਾ ਇੱਥੇ। ਜੇ ਜਾਂਦੇ ਹਾਂ ਜੀ, ਕਹਿਣਗੇ ਵੀ ਸੀਵਰੇਜ ਵਾਲੇ ਤਾਂ ਜੀ ਵੀ ਇਹ ਠੇਕੇ ਤੇ ਨੇ ਜੀ, ਹਾਂ ਵੀ ਸਰਕਾਰੀ ਠੇਕੇ ਤੇ ਸੀਵਰੇਜ ਵਾਲੇ ਠੇਕੇ ਦੇ ਠੇਕੇਦਾਰ ਵੀ ਉਹ ਕੰਮ ਨਹੀਂ ਕਰਦੇ। ਇਸ ਕਰਕੇ ਬਹੁਤ ਬੁਰਾ ਹਾਲ ਹੈ। ਇਸ ਕਰਕੇ ਰਾਮਨਗਰ ਬਸਤੀ ਵਿੱਚ ਗੇੜਾ ਦਵਾਇਆ ਜਾਵੇ ਤਾਂ ਜੋ ਕੋਈ ਬਿਮਾਰੀ ਫੈਲ ਜਾਵੇ।
ਐਮਐਲਏ ਸਾਹਿਬ ਨੂੰ ਇਸ ਸੰਬੰਧ ਚ ਮਿਲੇ ਹੋ?
ਐਮਐਲਏ ਸਾਹਿਬ ਨੂੰ ਮਿਲਿਆ, ਐਮਐਲਏ ਸਾਡੀ ਕੋਈ ਕੰਮ ਨਹੀਂ ਕਰਦੀ। ਕਦੀ ਸਾਡੇ ਮੁਹੱਲੇ ਦੇ ਵਿੱਚ ਇੱਕ ਵਾਰ ਵੀ ਨਹੀਂ ਭਰਾਜ, ਇੱਕ ਵਾਰੀ ਵੀ ਨਹੀਂ ਜਦੋਂ ਦੀ ਜਿੱਤੀ ਹੈ। ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਹੈ, ਵੀ ਆਮ ਆਦਮੀ ਪਾਰਟੀ ਦੇ ਮਤਲਬ ਮੈਂਬਰ ਅਸੀਂ ਆਮ ਬੰਦੇ ਹਾਂ। ਇਹ ਸਾਡੇ ਜਿਹੜਾ ਸਲਾਮ ਮੇਰੇ ਜੀ, ਇਹ ਸਾਰੇ ਗਰੀਬ ਲੋਕ ਨੇ ਔਰ ਇਹ ਮਤਲਬ ਆਮ ਲੋਕ ਨੇ, ਆਮ ਲੋਕਾਂ ਦੇ ਵਿੱਚ ਕਦੀ ਭਰਾਜ ਨਹੀਂ ਆਈ। ਤੇ ਇਸ ਕਰਕੇ ਸਾਡਾ ਜਲਦੀ ਤੋਂ ਜਲਦੀ ਇਹ ਸੀਵਰੇਜ ਦਾ ਹੱਲ ਕੀਤਾ ਜਾਵੇ। ਸੀਵਰੇਜ ਦੀ ਸਫਾਈ, ਜਦੋਂ ਦੇ ਸੀਵਰੇਜ ਬਣੇ ਕਦੇ ਕੋਈ ਸਫਾਈ ਨਹੀਂ ਹੋਈ।
ਹੁਣ 2024 ਦੇ ਇਲੈਕਸ਼ਨ ਆ ਰਹੀਆਂ, ਫਿਰ ਵੀ ਤਾਂ ਆਊ।
ਅਤੇ ਜਦੋਂ ਆਊਗੀ ਲੋਕ ਇਹਦਾ ਮੂੰਹ ਤੋੜਵਾ ਜਵਾਬ ਦੇਣਗੇ। ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਸਤਿੰਦਰ ਸੈਣੀ ਹੈ, ਸਾਡੀ ਸੰਸਥਾ ਨੋਬਲ ਹੈਲਪਿੰਗ ਹੈਂਡਸ ਫਾਊਂਡੇਸ਼ਨ।
ਕੀ ਭਾਜੀ, ਅੱਜ ਡੀਸੀ ਦਫ਼ਤਰ ਆਏ ਹੋ, ਕੀ ਦਿੱਕਤ ਸੀ?
ਅੱਜ ਰਾਮਨਗਰ ਬਸਤੀ ਦੇ ਲੋਕ ਬਹੁਤ ਗੰਦਾ ਪਾਣੀ ਉੱਥੇ ਆ ਰਿਹਾ ਹੈਗਾ। ਇਹ ਤਾਂ ਪਾਣੀ ਹਜੇ ਸਾਫ਼ ਹੈ ਕਿਉਂਕਿ 10 ਵਜੇ ਭਰਿਆ ਗਿਆ। ਇਹ ਤੋਂ ਪਹਿਲਾਂ ਜੇ ਸਵੇਰੇ ਪਾਣੀ 5 ਵਜੇ ਜਾਂ 6 ਵਜੇ ਤੁਸੀਂ ਭਰੋਗੇ, ਬਹੁਤ ਗੰਦਾ ਪਾਣੀ ਹੈ। ਸੀਵਰੇਜ ਦਾ ਪਾਣੀ ਹੈ ਜੋ ਗੰਦਾ ਪਾਣੀ ਹੈ, ਉਹ ਵਾਟਰ ਸਪਲਾਈ ਦੇ ਜਿਹੜੇ ਪਾਈਪਾਂ ਨੇ ਉਹਨਾਂ ਦੇ ਵਿੱਚ ਮਿਕਸ ਹੋ ਕੇ ਇਹ ਲੋਕ ਪੀਣ ਲਈ ਮਜਬੂਰ ਨੇ। ਇਹ ਲੋਕ ਨਹਾ ਵੀ ਨਹੀਂ ਸਕਦੇ, ਮੂੰਹ ਵੀ ਨਹੀਂ ਧੋ ਕੇ ਅੱਜ ਇਹ ਲੋਕ ਇਕੱਠੇ ਹੋ ਕੇ ਰਾਮਨਗਰ ਬਸਤੀ ਦੇ ਲੋਕ ਨੇ ਜੋ ਪੀਣ ਲਈ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀਆਂ ਬਿਮਾਰੀਆਂ ਇੱਥੇ ਫੈਲਣ ਦਾ ਡਰ ਹੈ। ਅੱਜ ਡੀਸੀ ਸਾਹਿਬ ਕੋਲੇ ਆਏ ਆ, ਡੀਸੀ ਸਾਹਿਬ ਨੇ 2 ਦਿਨ ਪਹਿਲਾਂ ਵੀ ਮਿਲੇ ਸੀਗੇ, ਉਦੋਂ ਕਹਿੰਦੇ ਸੀ ਵੀ ਸਮੱਸਿਆ ਹੱਲ ਹੋ ਜੂ, ਪਰ ਹਜੇ ਤੱਕ ਕੋਈ ਸਮੱਸਿਆ ਹੱਲ ਨਹੀਂ। ਅੱਜ ਫਿਰ ਇਹਨਾਂ ਨੇ ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈਗਾ ਵੀ 2 ਦਿਨਾਂ ਦੇ ਵਿੱਚ ਇਹ ਸਮੱਸਿਆ ਤੁਹਾਡੀ ਹੱਲ ਹੋ ਜੂਗੀ। ਜੇ 2 ਦਿਨਾਂ ਦੇ ਵਿੱਚ ਸਮੱਸਿਆ ਨਾ ਹੱਲ ਹੋਈ ਤਾਂ ਅਸੀਂ ਐਮਐਲਏ SANGRUR ਦਾ ਘਿਰਾਓ ਕਰਾਂਗੇ ਇਹਨਾਂ ਲੋਕਾਂ ਨਾਲ ਲੈ ਕੇ।
ਤੁਸੀਂ ਕਦੇ ਐਮਐਲਏ ਸਾਹਿਬ ਨੂੰ ਮਿਲੇ ਹੋ ਇਸ ਸੰਬੰਧ ਵਿੱਚ?
ਇਹ ਲੋਕ ਮਿਲੇ ਨੇ, ਲੇਡੀਜ਼ ਆਪ ਦੱਸ ਰਹੀਆਂ ਨੇ, ਸਾਰੇ ਇਕੱਠੇ ਹੋ ਕੇ ਮਿਲੇ ਨੇ। ਮੈਂ ਤਾਂ ਨਹੀਂ ਸੀ ਨਾਲ ਉਦੋਂ, ਖਰੇ ਲੋਕ ਮਿਲੇ ਨੇ ਐਮਐਲਏ ਨੂੰ, ਉਹ ਗੱਲ ਹੀ ਨਹੀਂ ਸੁਣਦੀ ਹੈ। ਇਹ ਮਤਲਬ ਕਿ ਇਹ ਸਮੱਸਿਆਵਾਂ ਨੇ ਜੋ ਐਮਐਲਏ ਪਾਰਲੀਮੈਂਟ ਇਲੈਕਸ਼ਨਾਂ ਦੇਖ ਕੇ ਲੋਕ ਨਿਕਲੇ ਆਏ ਨੇ ਬਰਸਾਤੀ ਡੱਡੂਆਂ ਵਾਂਗੂ, ਸਾਰੀ ਪਾਰਟੀਆਂ ਦੇ ਲੀਡਰ। ਜਿੱਥੇ ਇਹ SANGRUR ਦੀਆਂ ਸਮੱਸਿਆਵਾਂ ਤੇ ਹੁਣ ਬਾਕੀ ਸਾਰੀ ਪਾਰਟੀਆਂ ਦੇ ਲੀਡਰ, ਅਕਾਲੀ ਦਲ ਦਾ ਲਾ ਲਓ, ਬੀਜੇਪੀ ਦਾ ਲਾ ਲਓ ਜਾਂ ਕਾਂਗਰਸ ਦੇ ਲੀਡਰ ਲਾ ਲਓ, ਇਹ ਸਮੱਸਿਆਵਾਂ ਤੇ ਨਹੀਂ ਬੋਲਦੇ। ਜਦੋਂ ਇਲੈਕਸ਼ਨ ਆ ਜਾਂਦੇ ਨੇ ਉਦੋਂ ਇਹ ਲੋਕ ਨਿਕਲਦੇ ਨੇ ਬਰਸਾਤੀ ਡੱਡੂਆਂ ਵਾਂਗੂ।
ਕੀ ਹੁਣ ਤੁਹਾਨੂੰ ਨਹੀਂ ਲੱਗਦਾ ਕਿ 2024 ਦੇ ਇਲੈਕਸ਼ਨ ਸਿਰ ਤੇ ਆ ਗਏ, ਹੁਣ ਤੁਹਾਡੇ ਜਦੋਂ ਵਾਰਡ ਚ ਆਉਣਗੇ ਫਿਰ ਕੀ?
ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਰਦਾ ਵੀ ਇਹਨਾਂ ਦੇ ਘਿਰਾਓ ਕਰੋ, ਇਹਨਾਂ ਦੇ ਮੂਹਰੇ ਅੱਖਾਂ ਨਾਲ ਅੱਖਾਂ ਬੁਲਾ ਕੇ ਸਵਾਲ ਪੁੱਛੋ ਇਹਨਾਂ 'ਚ ਮੂਹਰੇ ਖੜ ਕੇ ਇਹਨਾਂ ਦੇ ਵੀ ਤੁਸੀਂ 2.5 ਸਾਲਾਂ ਤੋਂ ਨਿਕਲੇ ਨਹੀਂ, ਹੁਣ ਪਾਰਲੀਮੈਂਟ ਇਲੈਕਸ਼ਨ ਦੇਖ ਕੇ ਤੁਸੀਂ ਲੋਕ ਨਿਕਲੇ ਆਏ ਹੋ। ਇਹ ਬਰਸਾਤੀ ਡੱਡੂ ਵਾਂਗੂ ਨਿਕਲੇ ਆਉਂਦੇ ਨੇ ਹਰ ਵਾਰੀ ਇਲੈਕਸ਼ਨਾਂ 'ਚ। ਇਸ ਪੰਜਾਬ ਦੇ ਲੋਕਾਂ ਨੂੰ ਕਿਵੇਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਸਵਾਲ ਕਰੋ ਵੀ ਤੁਹਾਨੂੰ ਅਸੀਂ ਵੋਟਾਂ ਕਿਉਂ ਪਾਈਏ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ। ਆਉਣਗੇ ਰਾਮਨਗਰ ਬਸਤੀ ਸਾਰੇ ਬੱਚਿਆਂ ਦੇ ਵਿੱਚ ਇਹਨਾਂ ਦਾ ਘਿਰਾਓ ਕਰੋ, ਸਾਰੇ ਲੀਡਰਾਂ ਦਾ, ਇਕੱਲਾ ਆਮ ਆਦਮੀ ਪਾਰਟੀ ਦਾ ਨਹੀਂ ਹੈ, ਅਕਾਲੀ ਦਲ ਹੋਵੇ ਜਾਂ ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ ਜਾਂ ਸਾਰੇ ਲੀਡਰਾਂ ਦਾ ਇਹਨਾਂ ਦਾ ਘਿਰਾਓ ਕਰੋ, ਇਹਨਾਂ ਨੂੰ ਸਵਾਲ ਪੁੱਛੋ ਜਿਹੜੀ ਮੌਜੂਦਾ ਸਰਕਾਰ ਹੈ ਤਾਂ ਸਮੱਸਿਆ ਹੱਲ ਨਹੀਂ ਕਰ ਰਹੀ, ਪਰ ਓਪੋਜੀਸ਼ਨ ਪਾਰਟੀਆਂ ਦੇ ਲੀਡਰ ਇੱਥੇ ਬੋਲਦੇ ਨਹੀਂ, ਬਲਕਿ ਇਹ ਮਿਲੇ ਹੋਏ ਲੋਕ ਨੇ ਇਹ ਆਪਸ ਦੇ ਵਿੱਚ ਸਾਰੇ।
ਸਰ, ਅੱਜ ਇੱਕ ਰਾਮਨਗਰ ਬਸਤੀ 'ਚੋਂ ਕੰਪਲੇਂਟ ਆਈ ਹੈ ਕਿ ਗੰਦਾ ਪਾਣੀ ਆ ਰਿਹਾ, ਲੋਕ ਪਰੇਸ਼ਾਨ ਨੇ, ਬਿਮਾਰੀ ਨਾਲ ਘਿਰ ਰਹੇ ਨੇ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ।
ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪਰਸੋਂ ਮੇਰੇ ਕੋਲੇ ਪਹਿਲੀ ਵਾਰ ਇਹ ਕੰਪਲੇਂਟ ਲੈ ਕੇ ਆਏ ਸੀਗੇ। ਸਾਡੀ ਟੀਮਾਂ ਜਿਹੜੀਆਂ ਹੈਗੀਆਂ ਉੱਥੇ ਵਿਜ਼ਿਟ ਕਰਕੇ ਆ ਚੁੱਕੀਆਂ ਹੈਗੀਆਂ। ਦੋ ਲੀਕੇਜਸ ਆਲਰੇਡੀ ਪਲੱਗ ਕਰਤੇ ਜਾ ਚੁੱਕੇ ਹਨ। ਬਾਕੀ ਅੱਜ ਕੱਲ੍ਹ ਵੀ ਟੀਮ ਗਈ ਸੀਗੀ ਤੇ ਅੱਜ ਟੀਮ ਫੇਰ ਜਾ ਰਹੀ ਹੈ ਤੇ ਇਹ ਜਿਹੜੀ ਦਿੱਕਤ ਹੈ, ਇਹਨੂੰ ਤੁਰੰਤ ਹੀ ਜਿਹੜਾ ਹੈਗਾ ਹੱਲ ਕਰ ਲਿਆ ਜਾਵੇਗਾ।
ਸਰ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪਰਸੋਂ, ਪਰ ਇਹ ਕੰਪਲੇਂਟਾਂ ਨੇ ਜਿਹੜੀਆਂ ਸੀਵਰੇਜ ਬੋਰਡ ਨੂੰ ਜਾਂ ਵਾਟਰ ਸਪਲਾਈ ਵਾਲਿਆਂ ਨੂੰ ਕਿੰਨੇ ਸਾਲ ਹੋ ਗਏ ਨੇ ਇਹਨੂੰ ਐਂ ਕਰਦੇ ਹੋਏ, ਪਰ ਕਿਸੇ ਦੇ ਪ੍ਰਸ਼ਾਸਨ ਦੀ ਜੂੰ ਨਹੀਂ ਸਰਕੀ।
ਜੀ, ਇਹ ਸਟੇਟਮੈਂਟ ਬਿਲਕੁਲ ਗਲਤ ਹੈ। ਮੈਂ ਸਿਰੇ ਖਾਰਿਜ ਕਰਾਂਗਾ ਕਿ ਪ੍ਰਸ਼ਾਸਨ ਦੀ ਜੂੰ ਨਹੀਂ ਰੇਂਗਦੀ। ਮੈਂ ਤੁਹਾਨੂੰ ਸਿੰਪਲੀ ਹੁਣੇ ਹੀ ਪਹਿਲਾਂ ਕਿਹਾ ਕਿ ਪਰਸੋਂ ਮੇਰੇ ਕੋਲੇ ਕੰਪਲੇਂਟ ਆਈ, ਪਰਸੋਂ ਹੀ ਟੀਮਾਂ ਚਲੀ ਗਈਆਂ ਹੈਗੀਆਂ। ਹੁਣ ਜੇਕਰ ਕੋਈ ਰਿਟਨ ਡਾਕੂਮੈਂਟਸ ਹੈਗੇ ਜਿਹੜੇ ਦੂਜੇ ਪਾਸੇ ਹੈਗੇ ਤਾਂ ਉਹ ਪਲੀਜ਼ ਦਿਖਾਓ, ਉਸ ਤੋਂ ਬਾਅਦ ਹੀ ਆਪਾਂ ਜਿਹੜੇ ਹੈਗੇ ਪਿਨ ਪੁਆਇੰਟਡ ਐਲੀਗੇਸ਼ਨਸ ਕਰੀਏ।
ਐਕਚੁਅਲੀ ਸਰ, ਕਈ ਵਾਰ ਇਹ ਵੀਡੀਓ ਜਿਹੜੀ ਹੈ ਨਿਊਜ਼ ਪੇਪਰਾਂ 'ਤੇ ਵੀ ਆਈ ਹੈ, ਟੀਵੀਆਂ 'ਤੇ ਵੀ ਚੱਲੀ ਹੈ।
ਪੇਪਰਾਂ 'ਤੇ ਆਈ ਹੈ, ਟੀਵੀਆਂ 'ਤੇ ਚੱਲੀ ਹੈਗੀ, ਐਕਸ਼ਨ ਲਗਾਤਾਰ ਤੁਰੰਤ ਹੋਇਆ ਹੈਗਾ। ਬਾਕੀ ਜੇਕਰ ਕੋਈ ਕਮੀ ਪੇਸ਼ੀ ਹੈ, ਉਹਨੂੰ ਤੁਰੰਤ ਦੂਰ ਕੀਤਾ ਜਾਵੇਗਾ।